ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਦੇ ਵਿੱਚ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਸਿੱਖਿਆ ਵਿਭਾਗ ਦੇ PCS ਅਧਿਕਾਰੀ ਨਰਿੰਦਰ ਸੋਢੀ ਜੀ ਦੇ ਵੱਲੋਂ ਇੱਕ ਪੱਤਰ ਜਾਰੀ ਕਰਦੇ ਹੋਏ 3704 ਅਧਿਆਪਕਾਂ ਨੂੰ ਇੱਕ ਜਿਹੜੀ ਹੈ ਖੁਸ਼ਖਬਰੀ ਉਹ ਦਿੱਤੀ ਗਈ ਸੀ ਤੇ ਉਹਨਾਂ ਦਾ ਛੇਵਾਂ ਪੇ ਕਮਿਸ਼ਨ ਦੇ ਨਾਲ ਸੰਬੰਧਿਤ ਜਿਹੜਾ ਕੇਸ ਚੱਲ ਰਿਹਾ ਸੀ ਹਾਈ ਕੋਰਟ ਦੇ ਵਿੱਚੋਂ, ਉਸ ਤੋਂ ਬਾਅਦ ਸੁਪਰੀਮ ਕੋਰਟ ਦੇ ਵਿੱਚ ਵੀ ਜਿਹੜੇ ਦੋਵੇਂ ਵਾਰੀ ਕੇਸ ਜਿੱਤ ਚੁੱਕੇ ਆ। ਸੋ ਉਸ ਦਾ ਫੈਸਲਾ ਜਿਹੜਾ ਉਹ ਜਿਹੜਾ ਸਪੀਕਿੰਗ ਆਰਡਰ ਦੇ ਕੇ ਕਰ ਦਿੱਤਾ ਗਿਆ। ਸੋ ਸਪੀਕਿੰਗ ਆਰਡਰ ਹੈ ਜਿਹੜਾ ਉਹ 3704 ਅਧਿਆਪਕਾਂ ਦੇ ਹੱਕ ਦੇ ਵਿੱਚ ਆਇਆ ਹੈ। ਸੋ ਜਿਹਦੇ ਵਿੱਚ ਸੌਰਵ ਸ਼ਰਮਾ ਤੇ ਦਵਿੰਦਰ ਖੇੜਾ ਦੇ ਜਿਹੜੇ ਕੇਸ ਫਾਈਲ ਹੋਏ ਸੀ, ਉਹਨਾਂ ਦਾ ਫੈਸਲਾ ਦਿੰਦੇ ਹੋਏ ਵਿਭਾਗ ਨੇ ਇਹ ਪੱਤਰ ਜਾਰੀ ਕੀਤਾ ਸੀ ਕਿ ਜਿਹੜਾ ਛੇਵਾਂ ਪੇ ਕਮਿਸ਼ਨ ਦਾ ਬਣਦਾ ਲਾਭ ਹੈ, ਉਹ 3704 ਕੈਡਰ ਅਧਿਆਪਕਾਂ ਨੂੰ ਦਿੱਤਾ ਜਾਣਾ ਚਾਹੀਦਾ ਹੈ। ਠੀਕ ਹੈ, ਸੋ ਤਕਰੀਬਨ ਹਫਤੇ 2 ਹਫ਼ਤਿਆਂ ਦਾ ਹੀ ਜਿਹੜਾ ਟਾਈਮ ਜਿਹੜਾ ਉਹ ਵਿਭਾਗ ਨੇ ਦਿੱਤਾ ਸੀ ਜਿਹੜੇ ਜ਼ਿਲ੍ਹਾ ਸਿੱਖਿਆ ਅਫਸਰ ਨੇ ਕਿ ਤਕਰੀਬਨ ਜੁਲਾਈ ਮਹੀਨੇ ਦੇ ਵਿੱਚ ਹੀ ਜਿਹੜੀ ਹੈ ਉਹਨਾਂ ਦੀ ਤਨਖਾਹ ਬਣ ਜਾਣੀ ਚਾਹੀਦੀ ਹੈ। ਕਿ ਇਹ 3704 ਕੈਡਰ ਪੂਰੇ ਕੈਡਰ ਦੇ ਉੱਪਰ ਲਾਗੂ ਹੋਏਗਾ ਕਿ ਜਾਂ ਜਿਹੜੇ ਪਟੀਸ਼ਨਰ ਨੇ ਬਣੇ ਨੇ, ਜਿਨ੍ਹਾਂ ਦਾ ਜਵਾਬ ਆਪਾਂ ਇਸ ਵੀਡੀਓ ਦੇ ਵਿੱਚ ਦਵਾਂਗੇ। ਫਿਲਹਾਲ ਤਾਂ ਆਪਾਂ ਇਸ ਦੇ ਉੱਪਰ ਗੱਲ ਕਰਾਂਗੇ ਤੇ ਉਹਦੇ ਨਾਲ ਹੀ ਆਪਾਂ ਗੱਲ ਕਰਾਂਗੇ ਕਿ ਇਹ ਕਿੰਨਾ ਕਿੰਨਾ ਨੂੰ ਲਾਭ ਜਿਹੜਾ ਉਹ ਮਿਲੇਗਾ ਤੇ ਕਿੰਨੇ ਟਾਈਮ ਤੱਕ ਇਹ ਲਾਭ ਜਿਹੜਾ ਉਹ ਦਿੱਤਾ ਜਾਊਗਾ। ਸੋ ਸਭ ਤੋਂ ਪਹਿਲਾਂ ਗੱਲ ਕਰ ਲਈਏ ਦੋਸਤੋ, ਜਿਹੜੇ ਪਹਿਲਾਂ ਦੋ ਕੇਸ ਲੱਗੇ ਸੀ, ਇਸ ਬਾਰੇ ਆਪਾਂ ਥੋੜ੍ਹਾ ਠਹਿਰ ਕੇ ਗੱਲ ਕਰਦੇ ਹਾਂ। ਪਹਿਲਾਂ ਪੋਸਟ ਬਾਰੇ ਗੱਲ ਕਰ ਲੈਂਦੇ ਹਾਂ, ਦਵਿੰਦਰ ਖਹਿੜਾ ਤੇ ਸੌਰਵ ਸ਼ਰਮਾ ਵਾਲੇ ਕੇਸ ਤੇ। ਸੋ ਸਭ ਤੋਂ ਪਹਿਲਾਂ ਇਹ ਸੀ ਕਿ ਜਿਹੜੇ ਕੇਸ ਸਭ ਤੋਂ ਪਹਿਲਾਂ ਲੱਗੇ ਸੀ ਪਟੀਸ਼ਨਰ ਦੇ, ਉਸ ਦੇ ਹਿਸਾਬ ਦੇ ਨਾਲ ਹੀ ਜਿਹੜਾ ਤੁਹਾਨੂੰ ਜਿਹੜਾ ਉਹ ਰਿਵਾਈਜ਼ ਕਰਕੇ ਤੁਹਾਡਾ ਲਾਭ ਦਿੱਤਾ ਜਾਊਗਾ। ਸੋ ਦਵਿੰਦਰ ਖੇੜਾ ਜਾਂ ਸੌਰਵ ਸ਼ਰਮਾ ਵਾਲੇ ਕੇਸ ਜਿਸ ਤਰ੍ਹਾਂ ਸਭ ਤੋਂ ਪਹਿਲਾਂ ਜਿਹੜੇ ਲੱਗੇ ਨੇ, ਸੋ ਦਵਿੰਦਰ ਖੇੜਾ ਵਾਲਾ ਜਿਹੜਾ ਕੇਸ ਹੈ ਸਭ ਤੋਂ ਪਹਿਲਾਂ ਲੱਗਿਆ ਸੀ, ਜਿਸ ਕਰਕੇ ਸਭ ਤੋਂ ਪਹਿਲਾਂ ਲਾਭ ਉਸ ਨੂੰ ਦਿੱਤਾ ਜਾਊਗਾ। ਉਸ ਤੋਂ ਬਾਅਦ ਇਰਾਮ ਹੁਸੈਨ ਦਾ ਜਿਹੜਾ ਕੇਸ ਸਾਹਮਣੇ ਆਇਆ ਸੀ, ਸੋ ਵਿਭਾਗ ਨੇ ਇਸ ਦੇ ਉੱਪਰ ਵੀ ਜਿਹੜਾ ਹੈ ਉਹ ਹਾਂ ਪੱਖੀ ਫੈਸਲਾ ਦੇ ਦਿੱਤਾ ਹੈ। ਵਿਭਾਗ ਨੇ ਆਰਡਰ ਜਾਰੀ ਕਰ ਦਿੱਤੇ ਹੈ ਤੇ ਇਸ ਕੇਸ ਦੇ ਵਿੱਚ ਜਿੰਨੇ ਵੀ ਪਟੀਸ਼ਨਰਸ ਨੇ, ਉਹਨਾਂ ਨੂੰ ਵੀ ਉਹਨਾਂ ਦਾ ਬਣਦਾ ਲਾਭ ਜਿਹੜਾ ਉਹ ਦਿੱਤਾ ਜਾਵੇਗਾ। ਸਭ ਤੋਂ ਪਹਿਲਾਂ ਥੋੜ੍ਹਾ ਜਿਹਾ ਇਸ ਦੇ ਬਾਰੇ ਪੜ੍ਹ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਜਿਹੜੀ ਹੈ ਅਗਲੀ ਗੱਲ ਹੋਏਗੀ। ਆਪਾਂ ਹੁਣ ਬਿਨਾਂ ਕਿਸੇ ਜਿੱਤ ਤੋਂ ਪਹਿਲਾਂ ਸਭ ਤੋਂ ਪਹਿਲਾਂ ਪੱਤਰ ਬਾਰੇ ਗੱਲ ਕਰ ਲੈਂਦੇ ਹਾਂ। ਕੁਝ ਹੱਦ ਤੱਕ ਇਹਦੇ ਵਿੱਚ ਕਲੀਅਰ ਹੋਏਗਾ। ਉਸ ਤੋਂ ਬਾਅਦ ਇਸ ਪੱਤਰ ਤੋਂ ਕਲੀਅਰ ਕਰਨ ਤੋਂ ਬਾਅਦ ਸੋ ਦੋਸਤੋ, ਕਿੰਨਾ ਕਿੰਨਾ ਦੇ ਉੱਪਰ ਜਿਹੜੀ ਪਟੀਸ਼ਨਰ ਤੇ ਲਾਗੂ ਹੋਏਗਾ, ਇਸ ਦੇ ਵਿੱਚ ਵੀ ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ ਵੀ ਥੋੜ੍ਹਾ ਜਿਹਾ ਧੀਰਜ ਬਣਾ ਕੇ ਰੱਖੋ, ਹੌਸਲਾ ਵੱਡੀ ਗੱਲ ਹੈ। ਇਹ ਹੈ ਕਿ ਦੋਸਤੋ, ਤੁਹਾਡੇ ਉੱਪਰ ਜਿਹੜਾ ਛੇਵਾਂ ਪੇ ਕਮਿਸ਼ਨ ਲਾਗੂ ਹੋ ਗਿਆ ਹੈ, ਬਸ ਸਭ ਤੋਂ ਜ਼ਰੂਰੀ ਇਹ ਸੀ। ਹੁਣ ਰਹੀ ਗੱਲ ਦੋਸਤੋ, ਸਾਡਾ ਜਿਹੜਾ ਏਰੀਅਰ ਵੀ ਚਾਹੀਦਾ, ਜਿਹਦਾ ਵਿਆਜ ਵੀ ਚਾਹੀਦਾ, ਮਤਲਬ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਸੋ ਜਿਵੇਂ ਕਹਿੰਦੇ ਆ ਵੀ ਉਂਗਲੀ ਫੜ ਕੇ, ਜਿਵੇਂ ਕਹਿੰਦੇ ਆ ਜਲਦਬਾਜ਼ੀ ਨਾ ਕਰੋ, ਹਜੇ ਕੋਸ਼ਿਸ਼ ਨਾ ਕਰੋ, ਫਿਲਹਾਲ ਜਿੰਨਾ ਤੁਹਾਨੂੰ ਮਿਲ ਰਿਹਾ ਹੈ ਇੱਕ ਵਾਰ ਉਹ ਲਵੋ, ਉਸ ਤੋਂ ਬਾਅਦ ਦੀਆਂ ਗੱਲਾਂ ਨੇ। ਤੇ ਦੋਸਤੋ, ਸੰਘਰਸ਼ ਜਿਹੜਾ ਇਸ ਤਰ੍ਹਾਂ ਹੀ ਚੱਲਦਾ ਰਹਿੰਦਾ ਹੈ, ਕਿਉਂਕਿ ਸਰਕਾਰ ਇੱਕਦਮ ਤੁਹਾਨੂੰ ਕਦੇ ਕੁਝ ਵੀ ਨਹੀਂ ਦਿੰਦੀ ਤੇ ਨਾ ਹੀ ਕਦੇ ਕੋਈ ਜਿਹੜੀ ਹੈ ਇਸ ਤਰ੍ਹਾਂ ਦੇ ਫੈਸਲੇ ਹੁੰਦੇ ਇੱਕਦਮ ਲਾਗੂ ਹੁੰਦੇ ਆ। ਹਰ ਚੀਜ਼ ਦੇ ਵਿੱਚ ਸਮਾਂ ਜ਼ਰੂਰ ਲੱਗਦਾ ਹੈ। ਸਭ ਤੋਂ ਪਹਿਲਾਂ ਦਵਿੰਦਰ ਖੇੜਾ ਵਾਲੇ ਕੇਸ ਦਾ ਨਿਪਟਾਰਾ ਹੋਏਗਾ, ਉਸ ਤੋਂ ਬਾਅਦ ਲਿਸਟ ਜਾਰੀ ਹੋਏਗੀ ਕਿਹੜੀਆਂ ਕਿਹੜੇ ਨੇ ਜਿਹੜੇ, ਫਿਰ ਇਸ ਤੋਂ ਬਾਅਦ ਲਿਸਟ ਜਾਰੀ ਹੋਣ ਤੋਂ ਬਾਅਦ, ਠੀਕ ਹੈ, ਇੱਕ ਪੂਰਾ ਜਿਹੜਾ ਖਰੜਾ ਤਿਆਰ ਹੋਏਗਾ। ਉਸ ਤੋਂ ਬਾਅਦ ਸਿੱਖਿਆ ਅਫਸਰਾਂ ਨੂੰ ਸਾਰੇ ਜਿੰਨੇ ਜ਼ਿਲ੍ਹੇ ਆ ਉਹਨਾਂ ਦੇ ਵਿੱਚ ਉਹਨਾਂ ਦਾ ਬਕਾਇਆ ਜਿਹੜਾ ਹੈ, ਜਿਹੜਾ ਕੈਂਡੀਡੇਟ ਜਿੱਥੇ ਜਿੱਥੇ ਹੈਗੇ ਆ, ਉਹਨਾਂ ਦਾ ਡਾਟਾ ਮੰਗਿਆ ਜਾਊਗਾ। ਤੋਂ ਡਾਟਾ ਮੰਗਣ ਤੋਂ ਬਾਅਦ ਉਹਨਾਂ ਦੀ ਜਿੰਨੀ ਸੈਲਰੀ ਬਣਦੀ ਹੈ, ਜਿਹੜੇ ਕਿੱਥੋਂ ਪ੍ਰੋਬੇਸ਼ਨ ਸ਼ੁਰੂ ਹੋਏਗੀ, ਪ੍ਰੋਬੇਸ਼ਨ ਪੂਰਾ ਹੋਇਆ ਹੈ ਅਤੇ ਕਦੋਂ ਉਹਨਾਂ ਨੂੰ ਜੁਆਇਨ ਕੀਤਾ ਹੈ, ਉਹ ਪੂਰਾ ਸਾਰਾ ਡਾਟਾ ਤਿਆਰ ਕਰਕੇ ਉਹਨਾਂ ਦਾ ਕਿੰਨਾ ਬਜਟ ਬਣੂਗਾ, ਉਹ ਸਾਰਾ ਇੱਕ ਵਾਰੀ ਪੂਰਾ ਖਰੜਾ ਤਿਆਰ ਕਰਕੇ ਮਤਲਬ ਜ਼ਿਲ੍ਹੇ ਵਾਈਜ਼ ਕੀਤਾ ਜਾਊਗਾ। ਸੋ ਆਪਾਂ ਨੂੰ ਵੀ ਇਹ ਵੀ ਪਤਾ ਹੈ, ਇੰਨਾ ਕੰਮ ਕਰਨ ਦੇ ਲਈ ਸਮਾਂ ਲੱਗਦਾ ਹੈ। ਤਕਰੀਬਨ ਦੇਖੋ, ਵਿਭਾਗ ਦੇ ਵੱਲੋਂ 6 ਮਹੀਨੇ ਤੱਕ ਦਾ ਜਿਹੜਾ ਹੈ ਉਹ ਸਮਾਂ ਇੰਨਾ ਸਾਰਿਆਂ ਨੂੰ, ਮਤਲਬ ਚਾਹੇ ਤੁਹਾਡਾ ਉਹ ਏਰੀਅਰ ਹੋਵੇ, ਚਾਹੇ ਪੂਰਾ ਮਤਲਬ ਪ੍ਰੋਬੇਸ਼ਨ ਤੋਂ ਬਾਅਦ ਸੈਲਰੀ ਹੋਵੇ, ਤਕਰੀਬਨ ਕਰਦਾ ਜਿਹੜਾ ਹੈ ਉਹ 5-6 ਮਹੀਨੇ ਦਾ ਸਮਾਂ ਆਰਾਮ ਦੇ ਨਾਲ ਲੱਗਦਾ ਹੈ। ਇਹ ਨਾ ਸੋਚੋ ਕਿ ਸ਼ਾਇਦ ਅਸੀਂ ਮਤਲਬ ਜੇਕਰ ਇਰਾਮ ਹੁਸੈਨ ਜਾਂ ਦਵਿੰਦਰ ਖੇੜਾ ਵਾਲੇ ਲਿਸਟ ਜਾਰੀ ਹੋਊਗੀ ਅਤੇ ਅਸੀਂ ਰਹਿ ਗਏ ਹਾਂ ਅਤੇ ਉਹਨਾਂ ਨੂੰ ਵੱਧ ਪੈਸੇ ਮਿਲਣਗੇ, ਇਸ ਤਰ੍ਹਾਂ ਦਾ ਕੁਝ ਨਹੀਂ ਦੋਸਤੋ, ਕਿਉਂਕਿ ਜਿੰਨਾ ਸਮਾਂ ਦੇਖੋ ਲੱਗੀ ਜਾਊਗਾ, ਬਣੀ ਜਾਊ ਤੁਹਾਡੀ ਪੇ ਪਰਮਿਸ਼ਨ ਤੋਂ ਬਾਅਦ ਹੀ। ਕਿਉਂਕਿ ਆਪਾਂ ਕਹਿ ਸਕਦੇ ਹਾਂ, ਜਿਨ੍ਹਾਂ ਕਰਮਚਾਰੀਆਂ ਨੂੰ ਜਾਣਕਾਰੀ ਨਹੀਂ ਹੁੰਦੀ ਹੈ ਤਾਂ ਉਹ ਸ਼ਾਇਦ ਇਹ ਵੀ ਸੋਚਦੇ ਹੋਣਗੇ ਕਿ ਸ਼ਾਇਦ ਜਿਨ੍ਹਾਂ ਦਾ ਪਹਿਲਾਂ ਪੇ ਸਕੇਲ ਲੱਗ ਗਿਆ ਹੈ, ਉਹ ਉਹਨਾਂ ਨੂੰ ਵੱਧ ਤਨਖਾਹ ਮਿਲ ਜਾਊਗੀ। ਇਸ ਤਰ੍ਹਾਂ ਨਹੀਂ ਹੁੰਦਾ, ਤਨਖਾਹ ਤੁਹਾਨੂੰ ਪੂਰੀ ਮਿਲੂਗੀ। ਇਹ ਸਮਝ ਲਓ ਵੀ ਤੁਹਾਡਾ ਜਿਹੜਾ ਬਕਾਇਆ ਉਹ ਬਣੀ ਜਾਂਦਾ, ਜੁੜਦੇ ਇੱਕ ਤਰ੍ਹਾਂ ਦਾ ਤੁਹਾਡੀ ਜਿਵੇਂ ਪੰਜਾਬੀ ਦੇ ਵਿੱਚ ਇੱਕ ਹਾਲਾਤਾਂ ਵਿੱਚ ਦੁੱਧ ਪੀਂਦੇ ਆ, ਸਾਨੂੰ ਸ਼ਾਇਦ ਮਿਲਣਾ, ਸਭ ਕੁਝ ਮਿਲੂਗਾ। ਸੋ ਦੋਸਤੋ, ਜਦੋਂ ਆਪਾਂ ਜਿਹੜੇ ਪੇ ਸਕੇਲ ਲਾਗੂ ਹੋਏਗਾ, ਫਿਰ ਉਸ ਤੋਂ ਬਾਅਦ ਤੁਹਾਡੇ ਪ੍ਰੋਬੇਸ਼ਨ ਕਲੀਅਰ ਹੋਣ ਤੋਂ ਬਾਅਦ ਸਾਰਾ ਪੈਸਾ ਤੁਹਾਨੂੰ, ਇੱਕ ਇੱਕ ਪੈਸਾ ਤੁਹਾਡਾ ਉਹ ਦਿੱਤਾ ਜਾਏਗਾ। ਬਕਾਏ ਦੇ ਰੂਪ ਦੇ ਵਿੱਚ ਹੋ ਸਕਦਾ ਹੈ, ਠੀਕ ਹੈ, ਜਿਹੜਾ ਕਿਸ਼ਤਾਂ ਦੇ ਵਿੱਚ ਦੇਣੇ, ਕਿਉਂਕਿ ਆਪਾਂ ਨੂੰ ਪਤਾ ਇੰਨਾ ਪੈਸਾ ਇੱਕਦਮ ਜਿਹੜਾ ਹੈ ਸਰਕਾਰ ਉਹ ਨਹੀਂ ਦਿੰਦੀ। ਕਿਸ਼ਤਾਂ ਦੇ ਰੂਪ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਕੇਸ ਹੋਇਆ ਸੀਗਾ 5178 ਵਾਲੇ ਅਧਿਆਪਕਾਂ ਨੂੰ, ਦੇਖੋ ਬਕਾਇਆ ਮਿਲਿਆ ਤਕਰੀਬਨ ਉਹਨਾਂ ਨੂੰ 4-5 ਸਾਲ ਬਾਅਦ, ਲੰਮੇ ਸਮੇਂ ਤੋਂ ਬਾਅਦ ਜਿਹੜਾ ਬਕਾਇਆ ਮਿਲਿਆ ਅਤੇ ਉਹ ਤਕਰੀਬਨ 10 ਲੱਖ 12 ਲੱਖ ਰੁਪਏ ਤੱਕ ਦੇ ਤਕਰੀਬਨ ਉਹ ਜਿਹੜਾ ਪੈਸਾ ਮਿਲਿਆ। ਸੋ ਦੋਸਤੋ, ਇਹ ਹੈ ਸਮਾਂ ਲੱਗਦਾ ਹੈ। ਅਤੇ ਤੁਸੀਂ ਦੇਖੋ, ਜੇਕਰ ਜਿਸ ਤਰ੍ਹਾਂ ਕਿ ਪ੍ਰਧਾਨ ਸਾਹਿਬ ਕਹਿੰਦੇ ਸੀ ਵੀ ਜੇਕਰ ਤੁਹਾਨੂੰ ਲੱਗਦਾ ਹੈ ਕਿਸੇ ਨਾਲ ਧੱਕਾ ਹੋ ਰਿਹਾ ਹੈ, ਕੋਈ ਜਿਹੜਾ ਹੈ DDO ਲਾ ਲਓ ਜਾਂ ਫਿਰ ਸਿੱਖਿਆ ਅਫਸਰ ਤੁਹਾਡੀ ਗੱਲ ਨਹੀਂ ਸੁਣ ਰਿਹਾ, ਤੁਹਾਡਾ ਜਿਹੜਾ ਪੇ ਰਿਵਾਈਜ਼ ਕੀਤੀ ਹੈ ਉਹਦੇ ਅਕੋਰਡਿੰਗ ਤੁਹਾਡੇ ਬਿੱਲ ਨਹੀਂ ਬਣ ਰਹੇ, ਤੁਹਾਡੀ ਤਨਖਾਹ ਜਿਹੜੀ ਕਢਵਾਈ ਨਹੀਂ ਜਾ ਸਕਦੀ, ਜੇਕਰ ਇਸ ਤਰ੍ਹਾਂ ਦੀਆਂ ਸਮੱਸਿਆ ਆਉਂਦੀਆਂ ਤਾਂ ਉਹ ਤੁਸੀਂ ਉਸ ਦਾ ਹੱਲ ਜਿਹੜਾ ਕਿ ਕਰ ਸਕਦੇ ਹੋ, ਪਰ ਓਨਾ ਟਾਈਮ ਤੁਸੀਂ ਧੀਰਜ ਬਣਾ ਕੇ ਰੱਖੋ, ਸਭ ਕੁਝ ਹੱਲ ਹੋਏਗਾ। ਇੱਕ ਵਾਰ ਸਰਕਾਰ ਨੇ ਲਾਗੂ ਕਰ ਦਿੱਤਾ, ਸਮਾਂ ਲੱਗੇਗਾ। ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਵੀ ਜਿਹੜੇ ਭੈਣ ਭਰਾ ਹੁਣ ਰਹਿ ਗਏ ਨੇ ਇਰਾਮ ਹੁਸੈਨ ਵਾਲੇ ਕੇਸ ਤੋਂ ਇਲਾਵਾ, ਅਤੇ ਆਪਾਂ ਹੁਣ ਦੂਸਰਾ ਜੀ ਜਿਹੜਾ ਦਵਿੰਦਰ ਖੇੜਾ, ਇਹ ਦੋ ਕੇਸਾਂ ਦੇ ਉੱਪਰ ਸਭ ਤੋਂ ਪਹਿਲੀ ਜਿਹੜੀ ਉਹ ਹੈ ਦੋਸਤੋ, ਉਹਦਾ ਪੂਰਾ ਡਾਟਾ ਤਿਆਰ ਹੋਣਾ ਹੈ, ਮਤਲਬ ਕਿ ਬਕਾਇਆ DDO ਨੂੰ। ਉਸ ਤੋਂ ਬਾਅਦ ਜਿਹੜੇ ਜਿਹੜੇ ਸਕੂਲਾਂ ਦੇ ਵਿੱਚ ਜਿਹੜੇ ਕਲਰਕ ਹੈ, ਉਹਨਾਂ ਤੋਂ ਤੁਹਾਡੀ ਸੈਲਰੀ ਵੀ ਬਣ ਜਾਊਗੀ, ਕਦੋਂ ਜੁਆਇਨ ਕੀਤਾ, ਕਿੰਨੀ ਸੈਲਰੀ ਬਣਨੀ ਹੈ, ਕਿੰਨਾ ਬਜਟ ਬਣਦਾ, ਫਿਰ ਉਹ ਬਜਟ ਦੇ ਹਿਸਾਬ ਦੇ ਨਾਲ ਸਾਰਾ ਕੁਝ ਹੋਏਗਾ। ਸੋ ਇਹਦੇ ਵਿੱਚ CM number ਜਿਹੜਾ ਹੈ 12531 ਆਫ 2025 ਇਨ COPC 5319 ਆਪ ਜਿਹੜਾ ਕਿ 2024 ਇਨ ਸਿਵਲ ਰਿਟ ਪਟੀਸ਼ਨ 22995 ਆਫ 2014 ਇਰਾਮ ਹੁਸਨ ਦੇ ਅਤੇ ਹੋਰ ਬਨਾਮ ਪੰਜਾਬ ਸਰਕਾਰ ਅਤੇ ਹੋਰ। ਭਾਵ ਦੇਖੋ ਦੋਸਤੋ, ਇਹਦੇ ਵਿੱਚ ਸਪਸ਼ਟ ਤੌਰ ਤੇ ਕਹਿੰਦਾ ਵੀ ਇਰਾਮ ਹੁਸਨ ਹੋਰ ਬਦਨਾਮ ਅਤੇ ਜਿੰਨੇ ਹੋਰ ਕੇਸ ਬਣਦੇ ਆ, ਤਕਰੀਬਨ ਜਿੰਨੇ ਪਟੀਸ਼ਨ ਹੈ, ਮੇਰੇ ਹਿਸਾਬ ਦੇ ਨਾਲ ਜ਼ਿਆਦਾ ਤਾਂ ਨਹੀਂ ਹੈ, ਜਿੱਥੋਂ ਤੱਕ ਮੇਰਾ ਖਿਆਲ ਹੈ ਵੀ ਉਹ ਤਕਰੀਬਨ ਚਾਰ ਜਿਹੜੇ ਕੇਸ ਆ ਉਹ ਲੱਗੇ ਹੋਏ ਆ ਪਟੀਸ਼ਨ ਵਾਲੇ, ਜਿਸ ਤਰ੍ਹਾਂ ਦਵਿੰਦਰ ਖੇੜਾ ਹੈ, ਇਰਾਮ ਹੁਸਨ ਹੈ ਹੋ ਗਿਆ, ਇੱਕ ਹੋਰ ਸ਼ਾਇਦ ਬਲਵਿੰਦਰ ਸਿੰਘ ਕੇਸ, ਮਤਲਬ ਚਾਰ ਇਸ ਤਰ੍ਹਾਂ ਦੇ ਜਿਹੜੇ ਯਾਦ ਹੈ। ਲਾਸਟ ਕੇਸ ਹੈ ਜਿਹੜਾ ਆਪਾਂ ਨੂੰ ਮਈ, ਸ਼ਾਇਦ 4-5 ਮਈ ਤੱਕ ਬਣੇ। ਇੱਕ ਇੱਕ ਕਰਕੇ ਸਟੈਪ ਬਾਏ ਸਟੈਪ, ਮਤਲਬ ਉੱਪਰ ਤੋਂ ਨੀਚੇ ਨੂੰ ਆ ਜਾਊਗਾ। ਪਹਿਲਾਂ ਪੁਰਾਣੇ ਕੇਸ ਚੱਲਣਗੇ, ਫਿਰ ਉਸ ਤੋਂ ਬਾਅਦ ਨਵੇਂ ਮਈ ਵਾਲੇ ਕੇਸ ਜਿਹੜੇ ਲੱਗਣਗੇ, ਸੋ ਉਹਨਾਂ ਦਾ ਲਾਸਟ ਤੇ ਉੱਪਰ ਨਿਪਟਾਰਾ ਹੋਏਗਾ। ਉਸੇ ਤਰ੍ਹਾਂ ਬਜਟ ਬਣੇਗਾ, ਫਿਰ ਸਾਰੀ ਉਹਨਾਂ ਦੀ ਸੈਲਰੀ ਉਹ ਰਿਲੀਜ਼ ਕੀਤੀ ਜਾਊਗੀ। ਆਪਾਂ ਪੜ੍ਹ ਲੈਂਦੇ ਹਾਂ ਕਿ ਉਪਰੋਕਤ ਵਿਸ਼ੇ ਦੇ ਹਵਾਲਾ ਅਧੀਨ ਪੱਤਰ ਦੇ ਸੰਬੰਧਿਤ ਲਿਖਿਆ ਜਾਂਦਾ ਹੈ ਕਿ ਉਪਰੋਕਤ ਕੇਸ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿਖੇ 11/7/2025 ਨੂੰ ਸੁਣਵਾਈ ਦੇ ਲਈ ਨਿਸ਼ਚਿਤ ਕੀਤੀ ਸੀ। ਸੁਣਵਾਈ ਦੇ ਦੌਰਾਨ ਮਾਨਯੋਗ ਕੋਰਟ ਦੇ ਵੱਲੋਂ CM number ਜਿਹੜਾ 12531 ਇਹ ਸੰਬੰਧਿਤ ਵਿੱਚ ਪਟੀਸ਼ਨ ਨੂੰ ਬਣਨ ਦੇ ਲਾਭ ਜਿਹੜੀਆਂ ਕਿ ਅਦਾਇਗੀਆਂ ਦੇਣ ਦੀ ਹੁਕਮ ਜਾਰੀ ਕੀਤੇ ਗਏ ਨੇ। ਸੋ ਪੂਰੇ ਜਿਹੜੇ ਨੇ 3704 ਕੈਡਰ ਦੇ ਜਿੰਨੇ ਵੀ ਪਟੀਸ਼ਨਰਸ ਨੇ। ਸੋ ਦੋਸਤੋ, ਇੱਕ ਗੱਲ ਮੈਂ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਕਿ ਹਾਲੇ ਤੱਕ ਸਿਰਫ ਪਟੀਸ਼ਨ ਨੂੰ ਹੀ ਬਣਨ ਦੇ ਲਾਭ ਜਿਹੜੇ ਨੇ ਦਿੱਤੇ ਜਾ ਰਹੇ ਨੇ। ਸੋ ਜਿਹੜੇ ਵੀ ਭੈਣ ਭਰਾ ਅਜੇ ਤੱਕ ਪਟੀਸ਼ਨ ਨਹੀਂ ਬਣੇ, ਪਟੀਸ਼ਨਰਸ ਨਹੀਂ ਬਣੇ ਜਨਰਲਾਈਜ਼ ਹੋਣ ਤੋਂ, ਕਿਉਂਕਿ ਦੇਖੋ ਜੇ ਲਾਭ ਮਿਲਣਗੇ ਤਾਂ ਕੇਸ ਜਿਹੜਾ ਹੈ ਜਨਰਲਾਈਜ਼ ਹੋਣ ਤੋਂ ਬਾਅਦ ਹੀ ਮਿਲਣਗੇ, ਜਿਹੜਾ ਅਦਰਵਾਈਜ਼ ਸਿਰਫ ਇਹ ਪਹਿਲੀ ਜਿਹੜੀ ਪਟੀਸ਼ਨ ਉਹੀ ਦਿੱਤਾ ਜਾਊਗਾ। ਸੋ ਜਿਹੜੇ ਵੀ ਭੈਣ ਭਰਾ ਜਿਹੜੇ ਕਿ ਪਟੀਸ਼ਨ ਨਹੀਂ ਬਣੇ, ਅਜੇ ਵੀ ਉਹਨਾਂ ਕੋਲ ਟਾਈਮ ਹੈ। 2-4 ਦਿਨਾਂ ਦੇ ਵਿੱਚ ਉਹ ਜਿਹੜੇ ਪਟੀਸ਼ਨ ਦਾ ਨਵਾਂ ਗਰੁੱਪ ਬਣਾਇਆ ਜਾਣਾ ਹੈ, ਨਵੇਂ ਪਟੀਸ਼ਨ ਦਾਇਰ ਕੀਤੇ ਜਾਣੇ ਹੈ, ਨਵਾਂ ਕੇਸ ਲਗਾਇਆ ਹੈ। ਸੋ ਮੈਨੂੰ ਲੱਗਦਾ ਕਿ ਸ਼ਾਇਦ ਇਹ ਉਹੀ ਭੈਣ ਭਰਾ ਰਹਿ ਗਏ ਨੇ ਜਿਹੜੇ ਧਰਨਿਆਂ ਤੇ ਵੀ ਨਹੀਂ ਗਏ, ਜਿਨ੍ਹਾਂ ਨੇ ਕੇਸ ਕਰਨ ਸਮੇਂ ਕੋਈ ਗੱਲਬਾਤ ਨਹੀਂ ਸੁਣੀ। ਉਹ ਕਰਮਚਾਰੀ ਇਸ ਵੇਲੇ ਤੋਂ ਵਾਂਝੇ ਜਿਹੜੇ ਨੇ ਉਹ ਰਹਿ ਗਏ ਨੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।